ਜਲਦੀ ਹੀ ਨਵੀਆਂ ਯਾਤਰਾ ਫੀਸਾਂ ਲਗਾਈਆਂ ਜਾਣਗੀਆਂ। ਨਿਊਜ਼ੀਲੈਂਡ ਦੇ ਕੁਝ ਸਭ ਤੋਂ ਖੂਬਸੂਰਤ ਨੇਚਰ ਵੰਡਰ ਦਾ ਦੌਰਾ ਕਰਨ ਲਈ ਸਾਰੇ ਵਿਦੇਸ਼ੀ ਯਾਤਰੀਆਂ ਤੋਂ ਅਠਾਰਾਂ ਡਾਲਰ ਤੋਂ ਲੈ ਕੇ ਛੱਤੀ ਡਾਲਰ ਦੇ ਵਿਚਕਾਰ ਚਾਰਜ ਕੀਤਾ ਜਾਵੇਗਾ। ਇਹਨਾਂ ਖੂਬਸੂਰਤ ਥਾਵਾਂ ਦੇ ਵਿੱਚ Milford Sound, Mount Cook, Cathedral Cove ਅਤੇ ਟੋਂਗਾਰੀਰੋ ਕ੍ਰਾਸਿੰਗ ਸ਼ਾਮਲ ਹਨ, ਜੋ ਕਿ ਦੇਸ਼ ਦੇ ਸਭ ਤੋਂ ਪ੍ਰਸਿੱਧ ਹਾਈਕਿੰਗ ਟਰੈਕਾਂ ਦੇ ਵਿੱਚੋਂ ਇੱਕ ਹਨ। ਨਿਊਜ਼ੀਲੈਂਡ ਸਰਕਾਰ ਦਾ ਕਹਿਣਾ ਹੈ ਕਿ ਇਸ ਨਾਲ ਇਹਨਾਂ ਜਗ੍ਹਾ ਦੀ ਸਾਂਭ ਸੰਭਾਲ ਤੋਂ ਲੈ ਕੇ ਨਵੀਆਂ ਨੌਕਰੀਆਂ ਤੱਕ ਲੱਖਾਂ ਡਾਲਰ ਇਕੱਠੇ ਹੋ ਜਾਣਗੇ। ਤੁਹਾਨੂੰ ਦੱਸ ਦਈਏ ਕਿ ਫੀਸਾਂ ਦੋ ਹਜ਼ਾਰ ਸਤਾਈ ਤੋਂ ਲਾਗੂ ਹੋਣਗੀਆਂ। ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਇਸ ਹਫ਼ਤੇ ਦੇ ਅੰਤ ਤੱਕ, ਜਾਣੀ ਕਿ ਅੱਜ, ਨਿਊਜ਼ੀਲੈਂਡ ਵਿੱਚ ਆਪਣੇ ਹਮਰੁਤਬਾ ਨਾਲ ਮੁਲਾਕਾਤ ਕਰਨ ਲਈ ਪੁੱਜ ਰਹੇ ਹਨ। ਇਸੇ ਦੌਰਾਨ ਦੁਵੱਲੇ ਵਪਾਰ ਤੇ ਗੱਲਬਾਤ ਹੋਵੇਗੀ। ਐਂਥਨੀ ਅਲਬਨੀਜ਼ ਸ਼ਨੀਵਾਰ, ਜਾਣੀ ਕਿ ਅੱਜ, ਕੁਈਨਸਟਾਊਨ ਪਹੁੰਚਣਗੇ ਅਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨਾਲ ਅਧਿਕਾਰਤ ਤੌਰ ਤੇ ਮੀਟਿੰਗ ਕਰਨਗੇ। ਇਸ ਤੋਂ ਪਹਿਲਾਂ ਉਹਨਾਂ ਦਾ ਰਵਾਇਤੀ ਤੌਰ ਤੇ ਸਵਾਗਤ ਕੀਤਾ ਜਾਵੇਗਾ। ਨਿਊਜ਼ੀਲੈਂਡ ਆਉਣ ਵਾਲੇ ਸੈਲਾਨੀਆਂ ਤੇ ਜਲਦੀ ਹੀ ਨਵੀਆਂ ਯਾਤਰਾ ਫੀਸਾਂ ਲਗਾਈਆਂ ਜਾਣਗੀਆਂ। ਨਿਊਜ਼ੀਲੈਂਡ ਦੇ ਕੁਝ ਸਭ ਤੋਂ ਖੂਬਸੂਰਤ ਨੇਚਰ ਵੰਡਰ ਦਾ ਦੌਰਾ ਕਰਨ ਲਈ ਸਾਰੇ ਵਿਦੇਸ਼ੀ ਯਾਤਰੀਆਂ ਤੋਂ ਅਠਾਰਾਂ ਡਾਲਰ ਤੋਂ ਲੈ ਕੇ ਛੱਤੀ ਡਾਲਰ ਦੇ ਵਿਚਕਾਰ ਚਾਰਜ ਕੀਤਾ ਜਾਵੇਗਾ। ਇਹਨਾਂ ਖੂਬਸੂਰਤ ਥਾਵਾਂ ਦੇ ਵਿੱਚ Milford Sound, Mount Cook, Cathedral Cove ਅਤੇ ਟੋਂਗਾਰੀਰੋ ਕ੍ਰਾਸਿੰਗ ਸ਼ਾਮਲ ਹਨ, ਜੋ ਕਿ ਦੇਸ਼ ਦੇ ਸਭ ਤੋਂ ਪ੍ਰਸਿੱਧ ਹਾਈਕਿੰਗ ਟਰੈਕਾਂ ਦੇ ਵਿੱਚੋਂ ਇੱਕ ਹਨ। ਨਿਊਜ਼ੀਲੈਂਡ ਸਰਕਾਰ ਦਾ ਕਹਿਣਾ ਹੈ ਕਿ ਇਸ ਨਾਲ ਇਹਨਾਂ ਜਗ੍ਹਾ ਦੀ ਸਾਂਭ ਸੰਭਾਲ ਤੋਂ ਲੈ ਕੇ ਨਵੀਆਂ ਨੌਕਰੀਆਂ ਤੱਕ ਲੱਖਾਂ ਡਾਲਰ ਇਕੱਠੇ ਹੋ ਜਾਣਗੇ। ਤੁਹਾਨੂੰ ਦੱਸ ਦਈਏ ਕਿ ਫੀਸਾਂ ਦੋ ਹਜ਼ਾਰ ਸਤਾਈ ਤੋਂ ਲਾਗੂ ਹੋਣਗੀਆਂ। ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਇਸ ਹਫ਼ਤੇ ਦੇ ਅੰਤ ਤੱਕ, ਜਾਣੀ ਕਿ ਅੱਜ, ਨਿਊਜ਼ੀਲੈਂਡ ਵਿੱਚ ਆਪਣੇ ਹਮਰੁਤਬਾ ਨਾਲ ਮੁਲਾਕਾਤ ਕਰਨ ਲਈ ਪੁੱਜ ਰਹੇ ਹਨ। ਇਸੇ ਦੌਰਾਨ ਦੁਵੱਲੇ ਵਪਾਰ ਤੇ ਗੱਲਬਾਤ ਹੋਵੇਗੀ। ਐਂਥਨੀ ਅਲਬਨੀਜ਼ ਸ਼ਨੀਵਾਰ, ਜਾਣੀ ਕਿ ਅੱਜ, ਕੁਈਨਸਟਾਊਨ ਪਹੁੰਚਣਗੇ ਅਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨਾਲ ਅਧਿਕਾਰਤ ਤੌਰ ਤੇ ਮੀਟਿੰਗ ਕਰਨਗੇ। ਇਸ ਤੋਂ ਪਹਿਲਾਂ ਉਹਨਾਂ ਦਾ ਰਵਾਇਤੀ ਤੌਰ ਤੇ ਸਵਾਗਤ ਕੀਤਾ ਜਾਵੇਗਾ। ਨਿਊਜ਼ੀਲੈਂਡ ਆਉਣ ਵਾਲੇ ਸੈਲਾਨੀਆਂ ਤੇ ਜਲਦੀ ਹੀ ਨਵੀਆਂ ਯਾਤਰਾ ਫੀਸਾਂ ਲਗਾਈਆਂ ਜਾਣਗੀਆਂ। ਨਿਊਜ਼ੀਲੈਂਡ ਦੇ ਕੁਝ ਸਭ ਤੋਂ ਖੂਬਸੂਰਤ ਨੇਚਰ ਵੰਡਰ ਦਾ ਦੌਰਾ ਕਰਨ ਲਈ ਸਾਰੇ ਵਿਦੇਸ਼ੀ ਯਾਤਰੀਆਂ ਤੋਂ ਅਠਾਰਾਂ ਡਾਲਰ ਤੋਂ ਲੈ ਕੇ ਛੱਤੀ ਡਾਲਰ ਦੇ ਵਿਚਕਾਰ ਚਾਰਜ ਕੀਤਾ ਜਾਵੇਗਾ। ਇਹਨਾਂ ਖੂਬਸੂਰਤ ਥਾਵਾਂ ਦੇ ਵਿੱਚ Milford Sound, Mount Cook, Cathedral Cove ਅਤੇ ਟੋਂਗਾਰੀਰੋ ਕ੍ਰਾਸਿੰਗ ਸ਼ਾਮਲ ਹਨ, ਜੋ ਕਿ ਦੇਸ਼ ਦੇ ਸਭ ਤੋਂ ਪ੍ਰਸਿੱਧ ਹਾਈਕਿੰਗ ਟਰੈਕਾਂ ਦੇ ਵਿੱਚੋਂ ਇੱਕ ਹਨ। ਨਿਊਜ਼ੀਲੈਂਡ ਸਰਕਾਰ ਦਾ ਕਹਿਣਾ ਹੈ ਕਿ ਇਸ ਨਾਲ ਇਹਨਾਂ ਜਗ੍ਹਾ ਦੀ ਸਾਂਭ ਸੰਭਾਲ ਤੋਂ ਲੈ ਕੇ ਨਵੀਆਂ ਨੌਕਰੀਆਂ ਤੱਕ ਲੱਖਾਂ ਡਾਲਰ ਇਕੱਠੇ ਹੋ ਜਾਣਗੇ। ਤੁਹਾਨੂੰ ਦੱਸ ਦਈਏ ਕਿ ਫੀਸਾਂ ਦੋ ਹਜ਼ਾਰ ਸਤਾਈ ਤੋਂ ਲਾਗੂ ਹੋਣਗੀਆਂ। ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਇਸ ਹਫ਼ਤੇ ਦੇ ਅੰਤ ਤੱਕ, ਜਾਣੀ ਕਿ ਅੱਜ, ਨਿਊਜ਼ੀਲੈਂਡ ਵਿੱਚ ਆਪਣੇ ਹਮਰੁਤਬਾ ਨਾਲ ਮੁਲਾਕਾਤ ਕਰਨ ਲਈ ਪੁੱਜ ਰਹੇ ਹਨ। ਇਸੇ ਦੌਰਾਨ ਦੁਵੱਲੇ ਵਪਾਰ ਤੇ ਗੱਲਬਾਤ ਹੋਵੇਗੀ।
ਐਂਥਨੀ ਅਲਬਨੀਜ਼ ਸ਼ਨੀਵਾਰ ਜਾਣੀ ਕਿ ਅੱਜ ਕੁਈਨਸਟਾਊਨ ਪਹੁੰਚਣਗੇ ਅਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨਾਲ ਅਧਿਕਾਰਤ ਤੌਰ ਤੇ ਮੀਟਿੰਗ ਕਰਨਗੇ। ਇਸ ਤੋਂ ਪਹਿਲਾਂ ਉਹਨਾਂ ਦਾ ਰਵਾਇਤੀ ਤੌਰ ਤੇ ਸਵਾਗਤ ਕੀਤਾ ਜਾਵੇਗਾ। ਨਿਊਜ਼ੀਲੈਂਡ ਆਉਣ ਵਾਲੇ ਸੈਲਾਨੀਆਂ ਤੇ ਜਲਦੀ ਹੀ ਨਵੀਆਂ ਯਾਤਰਾ ਫੀਸਾਂ ਲਗਾਈਆਂ ਜਾਣਗੀਆਂ। ਨਿਊਜ਼ੀਲੈਂਡ ਦੇ ਕੁਝ ਸਭ ਤੋਂ ਖੂਬਸੂਰਤ ਨੇਚਰ ਵੰਡਰ ਦਾ ਦੌਰਾ ਕਰਨ ਲਈ ਸਾਰੇ ਵਿਦੇਸ਼ੀ ਯਾਤਰੀਆਂ ਤੋਂ ਅਠਾਰਾਂ ਡਾਲਰ ਤੋਂ ਲੈ ਕੇ ਛੱਤੀ ਡਾਲਰ ਦੇ ਵਿਚਕਾਰ ਚਾਰਜ ਕੀਤਾ ਜਾਵੇਗਾ। ਇਹਨਾਂ ਖੂਬਸੂਰਤ ਥਾਵਾਂ ਦੇ ਵਿੱਚ Milford Sound, Mount Cook, Cathedral Cove ਅਤੇ ਟੋਂਗਾਰੀਰੋ ਕ੍ਰਾਸਿੰਗ ਸ਼ਾਮਲ ਹਨ, ਜੋ ਕਿ ਦੇਸ਼ ਦੇ ਸਭ ਤੋਂ ਪ੍ਰਸਿੱਧ ਹਾਈਕਿੰਗ ਟਰੈਕਾਂ ਦੇ ਵਿੱਚੋਂ ਇੱਕ ਹਨ। ਨਿਊਜ਼ੀਲੈਂਡ ਸਰਕਾਰ ਦਾ ਕਹਿਣਾ ਹੈ ਕਿ ਇਸ ਨਾਲ ਇਹਨਾਂ ਜਗ੍ਹਾ ਦੀ ਸਾਂਭ ਸੰਭਾਲ ਤੋਂ ਲੈ ਕੇ ਨਵੀਆਂ ਨੌਕਰੀਆਂ ਤੱਕ ਲੱਖਾਂ ਡਾਲਰ ਇਕੱਠੇ ਹੋ ਜਾਣਗੇ। ਤੁਹਾਨੂੰ ਦੱਸ ਦਈਏ ਕਿ ਫੀਸਾਂ ਦੋ ਹਜ਼ਾਰ ਸਤਾਈ ਤੋਂ ਲਾਗੂ ਹੋਣਗੀਆਂ। ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਇਸ ਹਫ਼ਤੇ ਦੇ ਅੰਤ ਤੱਕ, ਜਾਣੀ ਕਿ ਅੱਜ, ਨਿਊਜ਼ੀਲੈਂਡ ਵਿੱਚ ਆਪਣੇ ਹਮਰੁਤਬਾ ਨਾਲ ਮੁਲਾਕਾਤ ਕਰਨ ਲਈ ਪੁੱਜ ਰਹੇ ਹਨ। ਇਸੇ ਦੌਰਾਨ ਦੁਵੱਲੇ ਵਪਾਰ ਤੇ ਗੱਲਬਾਤ ਹੋਵੇਗੀ। ਐਂਥਨੀ ਅਲਬਨੀਜ਼ ਸ਼ਨੀਵਾਰ ਜਾਣੀ ਕਿ ਅੱਜ ਕੁਈਨਸਟਾਊਨ ਪਹੁੰਚਣਗੇ ਅਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨਾਲ ਅਧਿਕਾਰਤ ਤੌਰ ਤੇ ਮੀਟਿੰਗ ਕਰਨਗੇ। ਇਸ ਤੋਂ ਪਹਿਲਾਂ ਉਹਨਾਂ ਦਾ ਰਵਾਇਤੀ ਤੌਰ ਤੇ ਸਵਾਗਤ ਕੀਤਾ ਜਾਵੇਗਾ। ਨਿਊਜ਼ੀਲੈਂਡ ਆਉਣ ਵਾਲੇ ਸੈਲਾਨੀਆਂ ਤੇ ਜਲਦੀ ਹੀ ਨਵੀਆਂ ਯਾਤਰਾ ਫੀਸਾਂ ਲਗਾਈਆਂ ਜਾਣਗੀਆਂ। ਨਿਊਜ਼ੀਲੈਂਡ ਦੇ ਕੁਝ ਸਭ ਤੋਂ ਖੂਬਸੂਰਤ ਨੇਚਰ ਵੰਡਰ ਦਾ ਦੌਰਾ ਕਰਨ ਲਈ ਸਾਰੇ ਵਿਦੇਸ਼ੀ ਯਾਤਰੀਆਂ ਤੋਂ ਅਠਾਰਾਂ ਡਾਲਰ ਤੋਂ ਲੈ ਕੇ ਛੱਤੀ ਡਾਲਰ ਦੇ ਵਿਚਕਾਰ ਚਾਰਜ ਕੀਤਾ ਜਾਵੇਗਾ। ਇਹਨਾਂ ਖੂਬਸੂਰਤ ਥਾਵਾਂ ਦੇ ਵਿੱਚ Milford Sound, Mount Cook, Cathedral Cove ਅਤੇ ਟੋਂਗਾਰੀਰੋ ਕ੍ਰਾਸਿੰਗ ਸ਼ਾਮਲ ਹਨ, ਜੋ ਕਿ ਦੇਸ਼ ਦੇ ਸਭ ਤੋਂ ਪ੍ਰਸਿੱਧ ਹਾਈਕਿੰਗ ਟਰੈਕਾਂ ਦੇ ਵਿੱਚੋਂ ਇੱਕ ਹਨ। ਨਿਊਜ਼ੀਲੈਂਡ ਸਰਕਾਰ ਦਾ ਕਹਿਣਾ ਹੈ ਕਿ ਇਸ ਨਾਲ ਇਹਨਾਂ ਜਗ੍ਹਾ ਦੀ ਸਾਂਭ ਸੰਭਾਲ ਤੋਂ ਲੈ ਕੇ ਨਵੀਆਂ ਨੌਕਰੀਆਂ ਤੱਕ ਲੱਖਾਂ ਡਾਲਰ ਇਕੱਠੇ ਹੋ ਜਾਣਗੇ। ਤੁਹਾਨੂੰ ਦੱਸ ਦਈਏ ਕਿ ਫੀਸਾਂ ਦੋ ਹਜ਼ਾਰ ਸਤਾਈ ਤੋਂ ਲਾਗੂ ਹੋਣਗੀਆਂ। ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਇਸ ਹਫ਼ਤੇ ਦੇ ਅੰਤ ਤੱਕ, ਜਾਣੀ ਕਿ ਅੱਜ, ਨਿਊਜ਼ੀਲੈਂਡ ਵਿੱਚ ਆਪਣੇ ਹਮਰੁਤਬਾ ਨਾਲ ਮੁਲਾਕਾਤ ਕਰਨ ਲਈ ਪੁੱਜ ਰਹੇ ਹਨ। ਇਸੇ ਦੌਰਾਨ ਦੁਵੱਲੇ ਵਪਾਰ ਤੇ ਗੱਲਬਾਤ ਹੋਵੇਗੀ। ਐਂਥਨੀ ਅਲਬਨੀਜ਼ ਸ਼ਨੀਵਾਰ ਜਾਣੀ ਕਿ ਅੱਜ ਕੁਈਨਸਟਾਊਨ ਪਹੁੰਚਣਗੇ ਅਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨਾਲ ਅਧਿਕਾਰਤ ਤੌਰ ਤੇ ਮੀਟਿੰਗ ਕਰਨਗੇ। ਇਸ ਤੋਂ ਪਹਿਲਾਂ ਉਹਨਾਂ ਦਾ ਰਵਾਇਤੀ ਤੌਰ ਤੇ ਸਵਾਗਤ ਕੀਤਾ ਜਾਵੇਗਾ। ਨਿਊਜ਼ੀਲੈਂਡ ਆਉਣ ਵਾਲੇ ਸੈਲਾਨੀਆਂ ਤੇ ਜਲਦੀ ਹੀ ਨਵੀਆਂ ਯਾਤਰਾ ਫੀਸਾਂ ਲਗਾਈਆਂ ਜਾਣਗੀਆਂ। ਨਿਊਜ਼ੀਲੈਂਡ ਦੇ ਕੁਝ ਸਭ ਤੋਂ ਖੂਬਸੂਰਤ ਨੇਚਰ ਵੰਡਰ ਦਾ ਦੌਰਾ ਕਰਨ ਲਈ ਸਾਰੇ ਵਿਦੇਸ਼ੀ ਯਾਤਰੀਆਂ ਤੋਂ ਅਠਾਰਾਂ ਡਾਲਰ ਤੋਂ ਲੈ ਕੇ ਛੱਤੀ ਡਾਲਰ ਦੇ ਵਿਚਕਾਰ ਚਾਰਜ ਕੀਤਾ ਜਾਵੇਗਾ। ਇਹਨਾਂ ਖੂਬਸੂਰਤ ਥਾਵਾਂ ਦੇ ਵਿੱਚ Milford Sound, Mount Cook, ਕੈਥੇਡਰਲ ਕੋਵ ਅਤੇ ਟੋਂਗਾਰੀਰੋ ਕ੍ਰੋਸਿੰਗ ਸ਼ਾਮਲ ਹਨ, ਜੋ ਕਿ ਦੇਸ਼ ਦੇ ਸਭ ਤੋਂ ਪ੍ਰਸਿੱਧ ਹਾਈਕਿੰਗ ਟਰੈਕਾਂ ਦੇ ਵਿੱਚੋਂ ਇੱਕ ਹਨ। ਨਿਊਜ਼ੀਲੈਂਡ ਸਰਕਾਰ ਦਾ ਕਹਿਣਾ ਹੈ ਕਿ ਇਸ ਨਾਲ ਇਹਨਾਂ ਜਗ੍ਹਾ ਦੀ ਸਾਂਭ ਸੰਭਾਲ ਤੋਂ ਲੈ ਕੇ ਨਵੀਆਂ ਨੌਕਰੀਆਂ ਤੱਕ ਲੱਖਾਂ ਡਾਲਰ ਇਕੱਠੇ ਹੋ ਜਾਣਗੇ। ਤੁਹਾਨੂੰ ਦੱਸ ਦਈਏ ਕਿ ਫੀਸਾਂ ਦੋ ਹਜ਼ਾਰ ਸਤਾਈ ਤੋਂ ਲਾਗੂ ਹੋਣਗੀਆਂ। ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਇਸ ਹਫ਼ਤੇ ਦੇ ਅੰਤ ਤੱਕ, ਯਾਨੀ ਕਿ ਅੱਜ, ਨਿਊਜ਼ੀਲੈਂਡ ਵਿੱਚ ਆਪਣੇ ਹਮਰੁਤਬਾ ਨਾਲ ਮੁਲਾਕਾਤ ਕਰਨ ਲਈ ਪੁੱਜ ਰਹੇ ਹਨ। ਇਸੇ ਦੌਰਾਨ ਦੁਵੱਲੇ ਵਪਾਰ ਤੇ ਗੱਲਬਾਤ ਹੋਵੇਗੀ। ਐਂਥਨੀ ਅਲਬਨੀਜ਼ ਸ਼ਨੀਵਾਰ, ਜਾਣੀ ਕਿ ਅੱਜ, ਕੁਈਨਸਟਾਊਨ ਪਹੁੰਚਣਗੇ ਅਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨਾਲ ਅਧਿਕਾਰਤ ਤੌਰ ਤੇ ਮੀਟਿੰਗ ਕਰਨਗੇ। ਇਸ ਤੋਂ ਪਹਿਲਾਂ ਉਹਨਾਂ ਦਾ ਰਵਾਇਤੀ ਤੌਰ ਤੇ ਸਵਾਗਤ ਕੀਤਾ ਜਾਵੇਗਾ। ਨਿਊਜ਼ੀਲੈਂਡ ਆਉਣ ਵਾਲੇ ਸੈਲਾਨੀਆਂ ਤੇ ਜਲਦੀ ਹੀ ਨਵੀਆਂ ਯਾਤਰਾ ਫੀਸਾਂ ਲਗਾਈਆਂ ਜਾਣਗੀਆਂ। ਨਿਊਜ਼ੀਲੈਂਡ ਦੇ ਕੁਝ ਸਭ ਤੋਂ ਖੂਬਸੂਰਤ ਨੇਚਰ ਵੰਡਰ ਦਾ ਦੌਰਾ ਕਰਨ ਲਈ ਸਾਰੇ ਵਿਦੇਸ਼ੀ ਯਾਤਰੀਆਂ ਤੋਂ ਅਠਾਰਾਂ ਡਾਲਰ ਤੋਂ ਲੈ ਕੇ ਛੱਤੀ ਡਾਲਰ ਦੇ ਵਿਚਕਾਰ ਚਾਰਜ ਕੀਤਾ ਜਾਵੇਗਾ। ਇਹਨਾਂ ਖੂਬਸੂਰਤ ਥਾਵਾਂ ਦੇ ਵਿੱਚ Milford Sound, Mount Cook, Cathedral Cove ਅਤੇ ਟੋਂਗਾਰੀਰੋ ਕ੍ਰੋਸਿੰਗ ਸ਼ਾਮਲ ਹਨ, ਜੋ ਕਿ ਦੇਸ਼ ਦੇ ਸਭ ਤੋਂ ਪ੍ਰਸਿੱਧ ਹਾਈਕਿੰਗ ਟਰੈਕਾਂ ਦੇ ਵਿੱਚੋਂ ਇੱਕ ਹਨ। ਨਿਊਜ਼ੀਲੈਂਡ ਸਰਕਾਰ ਦਾ ਕਹਿਣਾ ਹੈ ਕਿ ਇਸ ਨਾਲ ਇਹਨਾਂ ਜਗ੍ਹਾ ਦੀ ਸਾਂਭ ਸੰਭਾਲ ਤੋਂ ਲੈ ਕੇ ਨਵੀਆਂ ਨੌਕਰੀਆਂ ਤੱਕ ਲੱਖਾਂ ਡਾਲਰ ਇਕੱਠੇ ਹੋ ਜਾਣਗੇ। ਤੁਹਾਨੂੰ ਦੱਸ ਦਈਏ ਕਿ ਫੀਸਾਂ ਦੋ ਹਜ਼ਾਰ ਸਤਾਈ ਤੋਂ ਲਾਗੂ ਹੋਣਗੀਆਂ। ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਇਸ ਹਫ਼ਤੇ ਦੇ ਅੰਤ ਤੱਕ, ਯਾਨੀ ਕਿ ਅੱਜ, ਨਿਊਜ਼ੀਲੈਂਡ ਵਿੱਚ ਆਪਣੇ ਹਮਰੁਤਬਾ ਨਾਲ ਮੁਲਾਕਾਤ ਕਰਨ ਲਈ ਪੁੱਜ ਰਹੇ ਹਨ। ਇਸੇ ਦੌਰਾਨ ਦੁਵੱਲੇ ਵਪਾਰ ਤੇ ਗੱਲਬਾਤ ਹੋਵੇਗੀ। ਐਂਥਨੀ ਅਲਬਨੀਜ਼ ਸ਼ਨੀਵਾਰ, ਜਾਣੀ ਕਿ ਅੱਜ, ਕੁਈਨਸਟਾਊਨ ਪਹੁੰਚਣਗੇ ਅਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨਾਲ ਅਧਿਕਾਰਤ ਤੌਰ ਤੇ ਮੀਟਿੰਗ ਕਰਨਗੇ। ਇਸ ਤੋਂ ਪਹਿਲਾਂ ਉਹਨਾਂ ਦਾ ਰਵਾਇਤੀ ਤੌਰ ਤੇ ਸਵਾਗਤ ਕੀਤਾ ਜਾਵੇਗਾ। ਨਿਊਜ਼ੀਲੈਂਡ ਆਉਣ ਵਾਲੇ ਸੈਲਾਨੀਆਂ ਤੇ ਜਲਦੀ ਹੀ ਨਵੀਆਂ ਯਾਤਰਾ ਫੀਸਾਂ ਲਗਾਈਆਂ ਜਾਣਗੀਆਂ। ਨਿਊਜ਼ੀਲੈਂਡ ਦੇ ਕੁਝ ਸਭ ਤੋਂ ਖੂਬਸੂਰਤ ਨੇਚਰ ਵੰਡਰ ਦਾ ਦੌਰਾ ਕਰਨ ਲਈ ਸਾਰੇ ਵਿਦੇਸ਼ੀ ਯਾਤਰੀਆਂ ਤੋਂ ਅਠਾਰਾਂ ਡਾਲਰ ਤੋਂ ਲੈ ਕੇ ਛੱਤੀ ਡਾਲਰ ਦੇ ਵਿਚਕਾਰ ਚਾਰਜ ਕੀਤਾ ਜਾਵੇਗਾ। ਇਹਨਾਂ ਖੂਬਸੂਰਤ ਥਾਵਾਂ ਦੇ ਵਿੱਚ Milford Sound, Mount Cook, Cathedral Cove ਅਤੇ ਟੋਂਗਾਰੀਰੋ ਕ੍ਰੋਸਿੰਗ ਸ਼ਾਮਲ ਹਨ, ਜੋ ਕਿ ਦੇਸ਼ ਦੇ ਸਭ ਤੋਂ ਪ੍ਰਸਿੱਧ ਹਾਈਕਿੰਗ ਟਰੈਕਾਂ ਦੇ ਵਿੱਚੋਂ ਇੱਕ ਹਨ। ਨਿਊਜ਼ੀਲੈਂਡ ਸਰਕਾਰ ਦਾ ਕਹਿਣਾ ਹੈ ਕਿ ਇਸ ਨਾਲ ਇਹਨਾਂ ਜਗ੍ਹਾ ਦੀ ਸਾਂਭ ਸੰਭਾਲ ਤੋਂ ਲੈ ਕੇ ਨਵੀਆਂ ਨੌਕਰੀਆਂ ਤੱਕ ਲੱਖਾਂ ਡਾਲਰ ਇਕੱਠੇ ਹੋ ਜਾਣਗੇ। ਤੁਹਾਨੂੰ ਦੱਸ ਦਈਏ ਕਿ ਫੀਸਾਂ ਦੋ ਹਜ਼ਾਰ ਸਤਾਈ ਤੋਂ ਲਾਗੂ ਹੋਣਗੀਆਂ। ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਇਸ ਹਫ਼ਤੇ ਦੇ ਅੰਤ ਤੱਕ, ਯਾਨੀ ਕਿ ਅੱਜ, ਨਿਊਜ਼ੀਲੈਂਡ ਵਿੱਚ ਆਪਣੇ ਹਮਰੁਤਬਾ ਨਾਲ ਮੁਲਾਕਾਤ ਕਰਨ ਲਈ ਪੁੱਜ ਰਹੇ ਹਨ। ਇਸੇ ਦੌਰਾਨ ਦੁਵੱਲੇ ਵਪਾਰ ਤੇ ਗੱਲਬਾਤ ਹੋਵੇਗੀ। ਐਂਥਨੀ ਅਲਬਨੀਜ਼ ਸ਼ਨੀਵਾਰ, ਜਾਣੀ ਕਿ ਅੱਜ, ਕੁਈਨਸਟਾਊਨ ਪਹੁੰਚਣਗੇ ਅਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨਾਲ ਅਧਿਕਾਰਤ ਤੌਰ ਤੇ ਮੀਟਿੰਗ ਕਰਨਗੇ। ਇਸ ਤੋਂ ਪਹਿਲਾਂ ਉਹਨਾਂ ਦਾ ਰਵਾਇਤੀ ਤੌਰ ਤੇ ਸਵਾਗਤ ਕੀਤਾ ਜਾਵੇਗਾ।
ਨਿਊਜ਼ੀਲੈਂਡ ਆਉਣ ਵਾਲੇ ਸੈਲਾਨੀਆਂ ਤੇ ਜਲਦੀ ਹੀ ਨਵੀਆਂ ਯਾਤਰਾ ਫੀਸਾਂ ਲਗਾਈਆਂ ਜਾਣਗੀਆਂ। ਨਿਊਜ਼ੀਲੈਂਡ ਦੇ ਕੁਝ ਸਭ ਤੋਂ ਖੂਬਸੂਰਤ ਨੇਚਰ ਵੰਡਰ ਦਾ ਦੌਰਾ ਕਰਨ ਲਈ ਸਾਰੇ ਵਿਦੇਸ਼ੀ ਯਾਤਰੀਆਂ ਤੋਂ ਅਠਾਰਾਂ ਡਾਲਰ ਤੋਂ ਲੈ ਕੇ ਛੱਤੀ ਡਾਲਰ ਦੇ ਵਿਚਕਾਰ ਚਾਰਜ ਕੀਤਾ ਜਾਵੇਗਾ। ਇਹਨਾਂ ਖੂਬਸੂਰਤ ਥਾਵਾਂ ਦੇ ਵਿੱਚ Milford Sound, Mount Cook, Cathedral Cove ਅਤੇ ਟੋਂਗਾਰੀਰੋ ਕ੍ਰਾਸਿੰਗ ਸ਼ਾਮਲ ਹਨ, ਜੋ ਕਿ ਦੇਸ਼ ਦੇ ਸਭ ਤੋਂ ਪ੍ਰਸਿੱਧ ਹਾਈਕਿੰਗ ਟਰੈਕਾਂ ਦੇ ਵਿੱਚੋਂ ਇੱਕ ਹਨ। ਨਿਊਜ਼ੀਲੈਂਡ ਸਰਕਾਰ ਦਾ ਕਹਿਣਾ ਹੈ ਕਿ ਇਸ ਨਾਲ ਇਹਨਾਂ ਜਗ੍ਹਾ ਦੀ ਸਾਂਭ ਸੰਭਾਲ ਤੋਂ ਲੈ ਕੇ ਨਵੀਆਂ ਨੌਕਰੀਆਂ ਤੱਕ ਲੱਖਾਂ ਡਾਲਰ ਇਕੱਠੇ ਹੋ ਜਾਣਗੇ। ਤੁਹਾਨੂੰ ਦੱਸ ਦਈਏ ਕਿ ਫੀਸਾਂ ਦੋ ਹਜ਼ਾਰ ਸਤਾਈ ਤੋਂ ਲਾਗੂ ਹੋਣਗੀਆਂ। ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਇਸ ਹਫ਼ਤੇ ਦੇ ਅੰਤ ਤੱਕ, ਜਾਣੀ ਕਿ ਅੱਜ, ਨਿਊਜ਼ੀਲੈਂਡ ਵਿੱਚ ਆਪਣੇ ਹਮਰੁਤਬਾ ਨਾਲ ਮੁਲਾਕਾਤ ਕਰਨ ਲਈ ਪੁੱਜ ਰਹੇ ਹਨ। ਇਸੇ ਦੌਰਾਨ ਦੁਵੱਲੇ ਵਪਾਰ ਤੇ ਗੱਲਬਾਤ ਹੋਵੇਗੀ। ਐਂਥਨੀ ਅਲਬਨੀਜ਼ ਸ਼ਨੀਵਾਰ, ਜਾਣੀ ਕਿ ਅੱਜ, ਕੁਈਨਸਟਾਊਨ ਪਹੁੰਚਣਗੇ ਅਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨਾਲ ਅਧਿਕਾਰਤ ਤੌਰ ਤੇ ਮੀਟਿੰਗ ਕਰਨਗੇ। ਇਸ ਤੋਂ ਪਹਿਲਾਂ ਉਹਨਾਂ ਦਾ ਰਵਾਇਤੀ ਤੌਰ ਤੇ ਸਵਾਗਤ ਕੀਤਾ ਜਾਵੇਗਾ। ਨਿਊਜ਼ੀਲੈਂਡ ਆਉਣ ਵਾਲੇ ਸੈਲਾਨੀਆਂ ਤੇ ਜਲਦੀ ਹੀ ਨਵੀਆਂ ਯਾਤਰਾ ਫੀਸਾਂ ਲਗਾਈਆਂ ਜਾਣਗੀਆਂ। ਨਿਊਜ਼ੀਲੈਂਡ ਦੇ ਕੁਝ ਸਭ ਤੋਂ ਖੂਬਸੂਰਤ ਨੇਚਰ ਵੰਡਰ ਦਾ ਦੌਰਾ ਕਰਨ ਲਈ ਸਾਰੇ ਵਿਦੇਸ਼ੀ ਯਾਤਰੀਆਂ ਤੋਂ ਅਠਾਰਾਂ ਡਾਲਰ ਤੋਂ ਲੈ ਕੇ ਛੱਤੀ ਡਾਲਰ ਦੇ ਵਿਚਕਾਰ ਚਾਰਜ ਕੀਤਾ ਜਾਵੇਗਾ। ਇਹਨਾਂ ਖੂਬਸੂਰਤ ਥਾਵਾਂ ਦੇ ਵਿੱਚ Milford Sound, Mount Cook, Cathedral Cove ਅਤੇ ਟੋਂਗਾਰੀਰੋ ਕ੍ਰਾਸਿੰਗ ਸ਼ਾਮਲ ਹਨ, ਜੋ ਕਿ ਦੇਸ਼ ਦੇ ਸਭ ਤੋਂ ਪ੍ਰਸਿੱਧ ਹਾਈਕਿੰਗ ਟਰੈਕਾਂ ਦੇ ਵਿੱਚੋਂ ਇੱਕ ਹਨ। ਨਿਊਜ਼ੀਲੈਂਡ ਸਰਕਾਰ ਦਾ ਕਹਿਣਾ ਹੈ ਕਿ ਇਸ ਨਾਲ ਇਹਨਾਂ ਜਗ੍ਹਾ ਦੀ ਸਾਂਭ ਸੰਭਾਲ ਤੋਂ ਲੈ ਕੇ ਨਵੀਆਂ ਨੌਕਰੀਆਂ ਤੱਕ ਲੱਖਾਂ ਡਾਲਰ ਇਕੱਠੇ ਹੋ ਜਾਣਗੇ। ਤੁਹਾਨੂੰ ਦੱਸ ਦਈਏ ਕਿ ਫੀਸਾਂ ਦੋ ਹਜ਼ਾਰ ਸਤਾਈ ਤੋਂ ਲਾਗੂ ਹੋਣਗੀਆਂ। ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਇਸ ਹਫ਼ਤੇ ਦੇ ਅੰਤ ਤੱਕ, ਜਾਣੀ ਕਿ ਅੱਜ, ਨਿਊਜ਼ੀਲੈਂਡ ਵਿੱਚ ਆਪਣੇ ਹਮਰੁਤਬਾ ਨਾਲ ਮੁਲਾਕਾਤ ਕਰਨ ਲਈ ਪੁੱਜ ਰਹੇ ਹਨ। ਇਸੇ ਦੌਰਾਨ ਦੁਵੱਲੇ ਵਪਾਰ ਤੇ ਗੱਲਬਾਤ ਹੋਵੇਗੀ। ਐਂਥਨੀ ਅਲਬਨੀਜ਼ ਸ਼ਨੀਵਾਰ, ਜਾਣੀ ਕਿ ਅੱਜ, ਕੁਈਨਸਟਾਊਨ ਪਹੁੰਚਣਗੇ ਅਤੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨਾਲ ਅਧਿਕਾਰਤ ਤੌਰ ਤੇ ਮੀਟਿੰਗ ਕਰਨਗੇ। ਇਸ ਤੋਂ ਪਹਿਲਾਂ ਉਹਨਾਂ ਦਾ ਰਵਾਇਤੀ ਤੌਰ ਤੇ ਸਵਾਗਤ ਕੀਤਾ ਜਾਵੇਗਾ।